ਦੇਰ ਰਾਤ Amritsar ਦੇ ਵਿੱਚ ਸੁਰੱਖਿਆ ਏਜੰਸੀਆਂ ਦੀ ਹਲਚਲ ਵੱਧ ਗਈ। ਜਾਣਕਾਰੀ ਅਨੁਸਾਰ ਭਾਰੀ ਪੁਲਿਸ ਫੋਰਸ ਮੌਕੇ ਤੇ ਤਾਇਨਾਤ ਕੀਤੀ ਗਈ ਤੇ ਸਥਾਨਕ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਰਿਹਾ। ਦਰਅਸਲ ਐਨਐਸਜੀ ਦੀ ਟੀਮ ਦੇ ਵੱਲੋਂ ਦੁਰਗਿਆਨਾ ਮੰਦਿਰ ਵਿਖੇ ਮੌਕ ਡਰਿਲ ਕੀਤੀ ਗਈ। ਦੇਰ ਰਾਤ ਇਹ ਸ਼ੁਰੂ ਹੋਈ ਹੈ ਮੌਕ ਡਰਿਲ, ਜਿਸ ਦਾ ਮਕਸਦ ਕਿਸੇ ਸੰਭਾਵਿਤ ਅੱਤਵਾਦੀ ਹਮਲੇ ਜਾਂ ਐਮਰਜੈਂਸੀ ਸਥਿਤੀ ਤੋਂ ਨਿਪਟਣ ਦੀ ਤਿਆਰੀ ਨੂੰ ਪਰਖਣਾ ਸੀ। ਤਾਂ ਦੱਸ ਦਈਏ ਕਿ ਇਸ ਦੌਰਾਨ ਭਾਰੀ ਪੁਲਿਸ ਫੋਰਸ ਜਿੱਥੇ ਤਾਇਨਾਤ ਕੀਤੀ ਗਈ, ਤਾਂ ਉੱਥੇ ਹੀ ਸਥਾਨਕ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਰਿਹਾ। ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ ਦਿੱਤੀ ਜਾ ਰਹੀ, ਇੱਥੋਂ ਤੱਕ ਕਿ ਮੀਡੀਆ ਨੂੰ ਵੀ ਬਾਹਰ ਰੱਖਿਆ ਗਿਆ। ਦੱਸ ਦਈਏ ਕਿ ਐਨਐਸਜੀ ਦੇ ਵੱਲੋਂ ਅਚਾਨਕ ਕੀਤੀ ਗਈ ਇਸ ਮੌਕ ਡਰਿਲ ਨੇ ਸ਼ਹਿਰ ਦੇ ਵਿੱਚ ਚਰਚਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ ਤੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਦੇਰ ਰਾਤ ਨੂੰ ਇੰਨੇ ਵੱਡੇ ਸਤਰ ਦੇ ਉੱਤੇ ਸੁਰੱਖਿਆ ਅਭਿਆਸ ਹੋਣਾ ਇਸ ਗੱਲ ਦਾ ਸੰਕੇਤ ਹੈ ਕਿ ਏਜੰਸੀਆਂ ਕਿਸੇ ਸੰਭਾਵਿਤ ਖਤਰੇ ਨੂੰ ਲੈ ਕੇ ਸਤਰਕ ਨੇ।
ਅੱਜ ਇੱਥੇ Amritsar 'ਚ ਸ਼੍ਰੀ ਦੁਰਗਿਆਨਾ ਮੰਦਿਰ ਦੇ ਲਾਗੇ ਐਨਐਸਜੀ ਦੁਆਰਾ ਜਿਹੜੀ ਐਕਸਰਸਾਈਜ਼ ਆਪਣੀ ਕੀਤੀ ਜਾ ਰਹੀ ਹੈ, ਸੋ ਇਹ ਉਸੇ ਸੰਬੰਧ ਦੇ ਵਿੱਚ ਇੱਥੇ ਸਾਰੇ ਅਸੀਂ ਇਕੱਠੇ ਜਿਹੜੇ ਹੋਏ ਹੋਏ ਹਾਂ। ਬਾਕੀ ਕੋਈ ਇਹੋ ਜਿਹੀ ਚੀਜ਼, ਸਾਰਾ ਪੀਸਫੁਲ ਹੈ ਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਐਨਐਸਜੀ ਆਪਣੀ ਐਕਸਰਸਾਈਜ਼ ਨੂੰ ਅੰਜਾਮ ਦੇ ਰਹੀ ਹੈ। Thank you.
Sir, ਇੱਕ ਮੰਦਿਰ ਦੇ ਵਿੱਚ ਹੀ ਕਿਉਂ ਇੱਦਾਂ ਦੀ ਚੀਜ਼ ਚਲਾਈ ਗਈ ਜਿਹੜੀ?
ਨਹੀਂ, ਇਹ ਇਟਸ ਨੋ ਮੰਦਿਰ ਦੇ ਬਾਰੇ ਨਹੀਂ ਹੈ। ਮੰਦਿਰ ਦੇ ਬਾਹਰ ਬਾਹਰ ਜਿਹੜੀ ਸਾਈਡ ਤੇ ਜਿਹੜੀ ਜਿਹੜੀ ਪੁਆਇੰਟ, ਜਿਹੜੇ ਇੰਪੋਰਟੈਂਟ ਪੁਆਇੰਟਸ ਹੁੰਦੇ, ਹਰ ਜਗ੍ਹਾ ਤੇ ਐਨਐਸਜੀ ਆਪਣੀ ਕਰਦੇ ਆ, ਪੂਰੇ ਇੰਡੀਆ ਦੇ ਵਿੱਚ ਹੀ ਇਹ ਕਰਦੇ ਨੇ, ਹਰ ਪੁਆਇੰਟਸ ਤੇ ਐਕਸਰਸਾਈਜ਼ ਕਰਦੇ ਨੇ।
ਸਰ, ਕੋਈ ਧਮਕੀ ਧਮਕੀ ਵਗੈਰਾ ਦੀ ਕੋਈ ਗੱਲਬਾਤ ਨਹੀਂ ਸਰ?
ਨਹੀਂ ਨਹੀਂ, ਇਹੋ ਜਿਹੀ ਕਿਸੇ ਤਰੀਕੇ ਦੀ ਅਫਵਾਹਾਂ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਕਿਸੇ ਤਰੀਕੇ ਦੀ ਅਫਵਾਹ ਦੇ ਵਿੱਚ ਵਿਸ਼ਵਾਸ ਨਾ ਕਰੋ। ਇਹ ਇੱਕ ਨਾਰਮਲ ਰੂਟੀਨ 'ਚ ਐਕਸਰਸਾਈਜ਼ ਹੁੰਦੀਆਂ ਨੇ, ਪਹਿਲਾਂ ਵੀ ਹੁੰਦੀਆਂ ਨੇ ਤੇ ਅੱਜ ਵੀ ਉਸੇ ਚੀਜ਼ ਨੂੰ ਐਕਸਰਸਾਈਜ਼ ਹੋ ਰਹੀ ਹੈ ਤੇ ਇੱਕ ਜਗ੍ਹਾ ਤੇ ਅਲੱਗ-ਅਲੱਗ ਜਗ੍ਹਾ ਤੇ ਐਨਐਸਜੀ ਕਰ ਰਹੀ ਹੈ, ਸਿਰਫ ਇੱਥੇ ਮੰਦਿਰ ਦੇ ਲਾਗੇ ਨਹੀਂ, ਬਾਕੀ ਥਾਵਾਂ ਤੇ ਵੀ ਐਕਸਰਸਾਈਜ਼ ਹੋ ਰਹੀ ਹੈ। Thank you.
ਦੇਰ ਰਾਤ Amritsar ਦੇ ਵਿੱਚ ਸੁਰੱਖਿਆ ਏਜੰਸੀਆਂ ਦੀ ਹਲਚਲ ਵੱਧ ਗਈ। ਜਾਣਕਾਰੀ ਅਨੁਸਾਰ ਭਾਰੀ ਪੁਲਿਸ ਫੋਰਸ ਮੌਕੇ ਤੇ ਤਾਇਨਾਤ ਕੀਤੀ ਗਈ ਤੇ ਸਥਾਨਕ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਰਿਹਾ। ਦਰਅਸਲ ਐਨਐਸਜੀ ਦੀ ਟੀਮ ਦੇ ਵੱਲੋਂ ਦੁਰਗਿਆਨਾ ਮੰਦਿਰ ਵਿਖੇ ਮੌਕ ਡਰਿਲ ਕੀਤੀ ਗਈ। ਦੇਰ ਰਾਤ ਇਹ ਸ਼ੁਰੂ ਹੋਈ ਹੈ ਮੌਕ ਡਰਿਲ, ਜਿਸ ਦਾ ਮਕਸਦ ਕਿਸੇ ਸੰਭਾਵਿਤ ਅੱਤਵਾਦੀ ਹਮਲੇ ਜਾਂ ਐਮਰਜੈਂਸੀ ਸਥਿਤੀ ਤੋਂ ਨਿਪਟਣ ਦੀ ਤਿਆਰੀ ਨੂੰ ਪਰਖਣਾ ਸੀ। ਤਾਂ ਦੱਸ ਦਈਏ ਕਿ ਇਸ ਦੌਰਾਨ ਭਾਰੀ ਪੁਲਿਸ ਫੋਰਸ ਜਿੱਥੇ ਤਾਇਨਾਤ ਕੀਤੀ ਗਈ, ਤਾਂ ਉੱਥੇ ਹੀ ਸਥਾਨਕ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਰਿਹਾ। ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ ਦਿੱਤੀ ਜਾ ਰਹੀ, ਇੱਥੋਂ ਤੱਕ ਕਿ ਮੀਡੀਆ ਨੂੰ ਵੀ ਬਾਹਰ ਰੱਖਿਆ ਗਿਆ। ਦੱਸ ਦਈਏ ਕਿ ਐਨਐਸਜੀ ਦੇ ਵੱਲੋਂ ਅਚਾਨਕ ਕੀਤੀ ਗਈ ਇਸ ਮੌਕ ਡਰਿਲ ਨੇ ਸ਼ਹਿਰ ਦੇ ਵਿੱਚ ਚਰਚਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ ਤੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਦੇਰ ਰਾਤ ਨੂੰ ਇੰਨੇ ਵੱਡੇ ਸਤਰ ਦੇ ਉੱਤੇ ਸੁਰੱਖਿਆ ਅਭਿਆਸ ਹੋਣਾ ਇਸ ਗੱਲ ਦਾ ਸੰਕੇਤ ਹੈ ਕਿ ਏਜੰਸੀਆਂ ਕਿਸੇ ਸੰਭਾਵਿਤ ਖਤਰੇ ਨੂੰ ਲੈ ਕੇ ਸਤਰਕ ਨੇ।
ਅੱਜ ਇੱਥੇ Amritsar 'ਚ ਸ਼੍ਰੀ ਦੁਰਗਿਆਨਾ ਮੰਦਿਰ ਦੇ ਲਾਗੇ ਐਨਐਸਜੀ ਦੁਆਰਾ ਜਿਹੜੀ ਐਕਸਰਸਾਈਜ਼ ਆਪਣੀ ਕੀਤੀ ਜਾ ਰਹੀ ਹੈ, ਸੋ ਇਹ ਉਸੇ ਸੰਬੰਧ ਦੇ ਵਿੱਚ ਇੱਥੇ ਸਾਰੇ ਅਸੀਂ ਇਕੱਠੇ ਜਿਹੜੇ ਹੋਏ ਹੋਏ ਹਾਂ।
ਬਾਕੀ ਕੋਈ ਇਹੋ ਜਿਹੀ ਚੀਜ਼ ਅ, ਸਾਰਾ ਪੀਸਫੁਲ ਹੈ ਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਐਨਐਸਜੀ ਆਪਣੀ ਐਕਸਰਸਾਈਜ਼ ਨੂੰ ਅੰਜਾਮ ਦੇ ਰਹੀ ਹੈ। Thank you.
Sir, ਇੱਕ ਮੰਦਿਰ ਦੇ ਵਿੱਚ ਹੀ ਕਿਉਂ ਇੱਦਾਂ ਦੀ ਚੀਜ਼ ਚਲਾਈ ਗਈ ਜਿਹੜੀ?
ਨਹੀਂ, ਇਹ ਇਟਸ ਨੋ ਮੰਦਰ ਦੇ ਬਾਰੇ ਨਹੀਂ ਹੈ। ਮੰਦਰ ਦੇ ਬਾਹਰ ਬਾਹਰ ਜਿਹੜੀ ਸਾਈਡ ਤੇ ਜਿਹੜੀ ਜਿਹੜੀ ਪੁਆਇੰਟ, ਜਿਹੜੇ ਇੰਪੋਰਟੈਂਟ ਪੁਆਇੰਟਸ ਹੁੰਦੇ, ਹਰ ਜਗ੍ਹਾ ਤੇ ਐਨਐਸਜੀ ਆਪਣੀ ਕਰਦੇ ਆ, ਪੂਰੇ ਇੰਡੀਆ ਦੇ ਵਿੱਚ ਹੀ ਇਹ ਕਰਦੇ ਨੇ, ਹਰ ਪੁਆਇੰਟਸ ਤੇ ਐਕਸਰਸਾਈਜ਼ ਕਰਦੇ ਨੇ।
ਸਰ, ਕੋਈ ਧਮਕੀ ਧਮਕੀ ਵਗੈਰਾ ਦੀ ਕੋਈ ਗੱਲਬਾਤ ਨਹੀਂ ਕੋਈ?
ਨਹੀਂ ਨਹੀਂ, ਇਹੋ ਜਿਹੀ ਕਿਸੇ ਤਰੀਕੇ ਦੀ ਅਫਵਾਹਾਂ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਕਿਸੇ ਤਰੀਕੇ ਦੀ ਅਫਵਾਹ ਦੇ ਵਿੱਚ ਵਿਸ਼ਵਾਸ ਨਾ ਕਰੋ। ਇਹ ਇੱਕ ਨਾਰਮਲ ਰੂਟੀਨ 'ਚ ਐਕਸਰਸਾਈਜ਼ ਹੁੰਦੀਆਂ ਨੇ, ਪਹਿਲਾਂ ਵੀ ਹੁੰਦੀਆਂ ਨੇ ਤੇ ਅੱਜ ਵੀ ਉਸੇ ਚੀਜ਼ ਨੂੰ ਐਕਸਰਸਾਈਜ਼ ਹੋ ਰਹੀ ਹੈ ਤੇ ਇੱਕ ਜਗ੍ਹਾ ਤੇ ਅਲੱਗ-ਅਲੱਗ ਜਗ੍ਹਾ ਤੇ ਐਨਐਸਜੀ ਕਰ ਰਹੀ ਹੈ। ਸਿਰਫ ਇੱਥੇ ਮੰਦਿਰ ਦੇ ਲਾਗੇ ਨਹੀਂ, ਬਾਕੀ ਥਾਵਾਂ ਤੇ ਵੀ ਐਕਸਰਸਾਈਜ਼ ਹੋ ਰਹੀ ਹੈ। Thank you.